All2news channel ਦੇ ਵਿੱਚ ਤੁਹਾਡਾ ਸਵਾਗਤ। Dera Baba Nanak ਵਿਖੇ Prof. Jagdeep Singh Machhrala ਵੱਲੋਂ ਗੁਰਬਾਣੀ ਸੰਗੀਤ ਦੀ ਰਾਗਾਂ ਦੇ ਆਧਾਰਿਤ ਪੁਸਤਕ ਰਿਲੀਜ਼ ਕੀਤੀ ਗਈ। ਇਹ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਵੀ ਦਬਾ ਲਓ ਤਾਂ ਕਿ ਤੁਹਾਨੂੰ ਸਾਡੇ ਖਬਰਾਂ ਦੀ ਇਨਫੋਰਮੇਸ਼ਨ ਜਲਦੀ ਮਿਲ ਸਕੇ। Prof. Jagdeep Singh Machhrala ਵੱਲੋਂ ਗੁਰਬਾਣੀ ਸੰਗੀਤ ਦੀਆਂ ਰਾਗਾਂ ਦੇ ਆਧਾਰਿਤ ਪੁਸਤਕ ਰਿਲੀਜ਼ ਕੀਤੀ ਗਈ ਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਦੇ ਹੋਏ Dera Baba Nanak, ਜਿਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ, ਦਾ ਨਾਮ ਰੋਸ਼ਨ ਕੀਤਾ ਗਿਆ। ਉਹਨਾਂ ਆਪਣੀ ਪੁਸਤਕ ਲਈ ਉਹ ਵਿਸ਼ਾ ਚੁਣਿਆ ਹੈ ਜੋ ਕਿ ਗੁਰਬਾਣੀ ਨਾਲ ਜੁੜਨ ਦੀ ਪਹਿਲੀ ਪੌੜੀ ਕਹੀ ਜਾਂਦੀ ਹੈ, ਜਿਸ ਵਿੱਚ ਪਿਆਰ, ਸਤਿਕਾਰ ਅਤੇ ਨਾਲ-ਨਾਲ ਗੁਰਬਾਣੀ ਨਾਲ ਲਿਵ ਲੱਗਣੀ ਵੀ ਜ਼ਰੂਰੀ ਹੁੰਦੀ ਹੈ, ਤਾਂ ਜੋ ਗੁਰਬਾਣੀ ਸੰਗੀਤ ਦੇ ਰਾਗਾਂ ਬਾਰੇ ਸਮਝਿਆ ਤੇ ਦੱਸਿਆ ਜਾ ਸਕੇ। Prof. Jagdeep Singh Machhrala ਨੇ ਆਪਣੀ ਇਸ ਡਿਊਟੀ ਨੂੰ ਬਹੁਤ ਚੰਗੀ ਤਰ੍ਹਾਂ ਨਿਭਾਉਂਦੇ ਹੋਏ ਗੁਰੂ ਪਿਆਰੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਇਹ ਪੁਸਤਕ ਭੇਂਟ ਕੀਤੀ ਹੈ, ਤਾਂ ਜੋ ਨੌਜਵਾਨ ਪੀੜ੍ਹੀ ਵੀ ਗੁਰਬਾਣੀ ਸੰਗੀਤ ਦੇ ਰਾਗਾਂ ਰਾਹੀਂ ਗੁਰਬਾਣੀ ਨਾਲ ਜੁੜ ਸਕੇ। ਜਿਵੇਂ ਕਿ SGPC member Amrik singh shahpur ਨੇ ਦੱਸਿਆ ਕਿ ਇਹ ਗੁਰਬਾਣੀ ਸੰਗੀਤ ਤੇ ਰਾਗਾਂ ਦੀ ਪਰੰਪਰਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਰਦਾਨਾ ਜੀ ਦੀ ਰਕਾਬ ਤੋਂ ਸ਼ੁਰੂ ਕੀਤੀ ਗਈ ਸੀ। ਇਸ ਮੌਕੇ Prof. Jagdeep Singh Machhrala ਵੱਲੋਂ ਆਏ ਹੋਏ ਮੁੱਖ ਪਤਵੰਤੇ ਸੱਜਣਾ ਤੇ ਆਗੂਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ ਹੀ ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ ਦੀ ਹਿੰਮਤ ਲਈ ਆਸ਼ੀਰਵਾਦ ਵੀ ਲਿਆ ਗਿਆ। ਇਸ ਮੌਕੇ sukhwinder singh agwan, master Charanjit Singh, Guru Gobind Singh study circle ਦੇ ਮੈਂਬਰ ਸਰਦਾਰ ਕਰਨੈਲ ਸਿੰਘ ਸਟੱਡੀ ਸਰਕਲ ਤੋਂ ਨਰਿੰਦਰ ਸਿੰਘ, ਕਮਲਜੀਤ ਸਿੰਘ ਖੁਸ਼ਹਾਲਪੁਰ, ਹੈਡਮਾਸਟਰ ਹਰਭਜਨ ਸਿੰਘ, ਹਰਦੀਪ ਸਿੰਘ ਚੇਅਰਮੈਨ, ਬਾਬਾ ਮਨਜੀਤ ਸਿੰਘ ਮਛਰਾਲਾ, ਬਾਬਾ ਗੁਰਸੇਵਕ ਸਿੰਘ ਮਛਰਾਲਾ ਤੇ ਹੋਰ ਵੀ ਬਹੁਤ ਸਾਰੇ ਇਲਾਕਾ ਨਿਵਾਸੀ ਮੌਜੂਦ ਸਨ। ਆਓ ਦੇਖਦੇ ਹਾਂ ਜਤਿੰਦਰ ਕੁਮਾਰ ਨਾਲ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਮੇਰੇ ਬਾਰੇ ਜੋ ਕਿਹਾ, ਮੈਂ ਆਪਣੇ 'ਚ ਨਹੀਂ ਮੰਨ ਸਕਦਾ ਵੀ ਵਾਕਈ ਮੈਨੂੰ ਇੰਨਾ ਜੋ ਕਿਹਾ, ਇੰਨੀ ਹਸਤੀ ਹੈਗੀ ਆ, ਮੈਨੂੰ ਕੋਈ ਯਕੀਨ ਨਹੀਂ ਆਪਣੇ ਆਪ ਦੇ ਵਿੱਚ।
ਨਹੀਂ, ਮੰਨਦੇ ਮੰਨਦੇ, ਅਸੀਂ ਮੰਨਦੇ ਹਾਂ ਭਰਾ।
ਤੇ ਪ੍ਰਾਪਤੀ ਬਹੁਤ ਹੀ ਮੁਸ਼ਕਲ ਹੁੰਦੀ ਆ। ਆਪਾਂ ਕੋਈ ਵੀ ਇੱਕ ਲਾਈਨ ਆਪਣੀ ਸੋਚ ਕੇ ਲਿਖ ਕੇ ਵੇਖੀਏ, ਆਪਾਂ ਲਿਖ ਨਹੀਂ ਸਕਦੇ। ਜਿਸ ਤਰ੍ਹਾਂ ਸਰ ਨੇ ਦੱਸਿਆ ਵੀ ਘਰੋਂ ਸਪੋਰਟ ਮਿਲੀ ਹੋਏਗੀ, ਬੇਸ਼ੱਕ ਬਿਲਕੁਲ ਵਧੀਆ ਆ, ਇਹ ਸਰ ਨੇ ਗੱਲ ਕਹੀ ਆ, ਘਰੋਂ ਸਪੋਰਟ ਤੋਂ ਬਗੈਰ ਮੈਂ ਕੁਝ ਨਹੀਂ ਕਰ ਸਕਦਾ। ਜਾਂ ਵੈਸੇ ਸਪੋਰਟ, ਹਰ ਤਰ੍ਹਾਂ ਦੀ ਸਪੋਰਟ ਮਿਲੀ ਆ। ਜੇ ਕਿਤੇ ਕੋਈ ਮੈਰਿਜ ਤੇ ਵੀ ਜਾਣਾ ਆ, ਜੇ ਮੈਂ ਸਟੱਡੀ ਕਰ ਰਿਹਾ ਆ, ਉਹ ਚੱਲ ਪੁੱਤ ਮੇਰਾ ਸਟੱਡੀ ਕਰ ਰਿਹਾ, ਕਿਉਂ ਨਾ ਮੈਂ ਚੱਲ ਮੈਂ ਆਪ ਹੀ ਹੋ ਆਉਂਦਾ। ਹਰ ਤਰ੍ਹਾਂ ਦੀ ਮੈਨੂੰ ਸਪੋਰਟ ਮਿਲੀ ਹੋਈ ਆ। ਔਰ ਦੂਸਰੀ ਕਿਤਾਬ ਆਪਾਂ ਇੱਕ ਕਹਿ ਦਿੰਦੇ ਹਾਂ ਵੀ ਰਿਲੀਜ਼ ਕਰ ਦਿੱਤੀ ਜਾਂ ਮੈਂ ਕਿਤਾਬ ਲਿਖ ਦਿੱਤੀ, ਬਹੁਤ ਹੀ ਇੱਕ ਡਿਫੀਕਲਟ ਇਹ ਸਬਜੈਕਟ ਹੈ। ਤਕਰੀਬਨ ਚੰਡੀਗੜ੍ਹ ਯੂਨੀਵਰਸਿਟੀ ਵਿੱਚੋਂ ਵੀ ਇਹ ਲੰਘ ਚੁੱਕੀ ਕਿਤਾਬ, ਲੇਕਿਨ ਉਹਨਾਂ ਨੇ ਕੋਈ ਪ੍ਰੋਫੈਸਰ ਨੇ ਲਿਖਿਆ ਨਹੀਂ। ਵੈਸੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਡਾਕਟਰਾਂ ਦੇ ਹੱਥਾਂ ਰਾਹੀਂ ਕਿਤਾਬ ਲੰਘ ਚੁੱਕੀ ਆ। ਕੋਈ ਪੋਇਟਰੀ ਲਿਖ ਦੇਣੀ ਜਾਂ ਕੋਈ ਕਵਿਤਾਵਾਂ ਲਿਖ ਦੇਣੀਆਂ ਕਿਸੇ ਕਿਸਮ ਦੀ, ਜਾਂ ਕੋਈ ਜਿਹੜੀ ਕੁਛ ਵੀ ਲਿਖ ਦੇਣਾ, ਉਹਦੇ ਉੱਤੇ ਕੋਈ ਕਿੰਤੂ ਪਰੰਤੂ ਕੋਈ ਨਹੀਂ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਦੇ ਪਲ ਨੇ। ਮੈਨੂੰ ਤਾਂ ਇਸ ਗੱਲ ਦੀ ਹੋਰ ਵੀ ਖੁਸ਼ੀ ਕਿ ਜਿਹੜਾ dera baba nanak ਗੁਰੂ ਨਾਨਕ ਸਿਖਲਾਈ ਵਿਦਿਆਲਿਆ ਹੈ, ਉਹਦੇ ਵਿੱਚ ਇਹਨਾਂ ਬਤੌਰ ਇੰਸਟ੍ਰਕਟਰ ਉੱਥੇ ਵੀ ਸੇਵਾ ਕੀਤੀ ਹੈ। ਤੇ ਹੁਣ ਉਹ ਵਿਸ਼ਾ ਜਿਹੜਾ ਸਾਡੇ ਗੁਰੂ ਸਾਹਿਬਾਨ ਦੇ ਵੇਲੇ ਤੋਂ ਸ਼ੁਰੂ ਹੋਇਆ, ਜਿਹੜਾ ਰਾਗ ਏ, ਇਹ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਦੀ ਰਬਾਬ ਤੋਂ ਸ਼ੁਰੂ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਸਾਰੀ ਬਾਣੀ ਜਿਹੜੀ ਉਹ ਰਾਗਾਂ ਵਿੱਚ, ਤੇ ਉਹਨਾਂ ਰਾਗਾਂ ਦੀ ਬਰੀਕੀ ਬਾਰੇ ਕੁਝ ਪੁਸਤਕ ਲਿਖਣੀ, ਤੇ ਉਹ ਵੀ ਕਿਸੇ ਸਾਡੇ ਬੱਚੇ ਨੇ, ਸਾਡੇ ਇਲਾਕੇ ਦੇ ਨੇ, ਸਾਡੇ ਲਈ ਇਹ ਤੋਂ ਵੱਡੀ ਹੋਰ ਖੁਸ਼ੀ ਵਾਲੀ ਗੱਲ ਕੋਈ ਨਹੀਂ। ਸੋ ਮੈਂ ਪਰਿਵਾਰ ਨੂੰ ਵਧਾਈ ਦਿੰਦਾ ਤੇ ਬੱਚੇ ਲਈ ਸ਼ੁਭ ਕਾਮਨਾਵਾਂ ਕਿ ਜਿਹੜਾ ਉਹਨੇ ਕਾਰਜ ਸ਼ੁਰੂ ਕੀਤਾ, ਇਹਨੂੰ ਲਗਾਤਾਰ ਜਾਰੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੁੱਕ ਲਿਖਣ ਦੇ ਵਿੱਚ ਮਗਰ ਦੀ ਸੋਚ ਇਹ ਆ ਵੀ ਜਿਹੜੇ ਸਾਡੇ ਇਲਾਕੇ 'ਚ ਪਛੜਿਆ ਸਾਡਾ ਇਲਾਕਾ ਮੰਨਿਆ ਜਾਂਦਾ ਕਾਫੀ ਹੱਦ ਤੱਕ, ਗਾਏ ਬਗਾਏ ਸਾਡੇ ਇੱਥੋਂ ਤੱਕ ਸੰਗੀਤ ਪਹੁੰਚ ਹੀ ਨਹੀਂ ਸਕਿਆ, ਤੇ ਉਹ ਸਭ ਤੋਂ ਜ਼ਿਆਦਾ ਜਿਹੜਾ ਪਰਮਾਤਮਾ ਨਾਲ ਪਹੁੰਚਣ ਦਾ ਤਰੀਕਾ ਸੰਗੀਤ, ਲੇਕਿਨ ਆਪਾਂ ਉਹਨੂੰ ਉਹਦੇ ਵਿੱਚ ਛਾਪ ਹੀ ਨਹੀਂ ਸਕੇ ਬੱਚਿਆਂ ਵਿਦਿਆਰਥੀਆਂ ਦੇ ਮਨਾਂ ਦੇ ਵਿੱਚ। ਕੋਸ਼ਿਸ਼ ਕੀਤੀ ਆ ਇਹ ਬੁੱਕ ਰਾਹੀਂ ਹਰ ਵਿਦਿਆਰਥੀ ਦੇ ਮਨਾਂ ਦੇ ਵਿੱਚ, ਜੋ ਵਿਦਿਆਰਥੀ ਨੇ ਉਹ ਵੀ, ਜੋ ਜਿਹੜੇ ਸੰਗੀਤਕਾਰ ਨੇ ਉਹ ਵੀ, ਜੋ PhD ਕਰ ਰਹੇ ਨੇ ਉਹਨਾਂ ਵਾਸਤੇ ਵੀ ਇਹ ਬੁੱਕ ਲਾਹੇਵੰਦ ਹੋਏਗੀ।
ਕੀ ਸੰਦੇਸ਼ ਕੀ ਦੇਣਾ ਚਾਹੁੰਦੇ?
ਸੰਦੇਸ਼ ਇਹ ਆ ਵੀ ਇਸ ਬੁੱਕ ਨੂੰ ਪੜ੍ਹਿਆ ਜਾਵੇ, ਵਾਚਿਆ ਜਾਵੇ, ਸਮਝਿਆ ਜਾਵੇ, ਇਹਦੇ ਆਧਾਰ ਦੇ ਉੱਤੇ ਅਗਾੜੀ ਜਿਹੜਾ ਆ ਸੰਗੀਤਕਾਰ ਆਪਣੀ ਡਿਵੈਲਪ ਕਰ ਸਕੇ।
ਆਉਣ ਵਾਲੇ ਸਮੇਂ 'ਚ ਹੋਰ ਵੀ ਕੋਸ਼ਿਸ਼ ਜਾਰੀ ਹੈ?
ਹਾਂਜੀ, ਬਿਲਕੁਲ ਜੀ। ਦੋ ਕਿਤਾਬਾਂ ਮੈਂ ਲਿਖਣ ਦੇ ਵਿੱਚ ਜੇ ਪਰਮਾਤਮਾ ਨੇ ਸੁੱਖ ਰੱਖਿਆ ਸਫਲ ਹੋਵਾਂਗਾ, ਜੇ ਪਰਮਾਤਮਾ ਨੇ ਸੁੱਖ ਰੱਖੀ ਤੇ ਸ਼ਾਇਦ ਅਗਲੇ ਸਾਲ ਤੱਕ ਦੋ ਕਿਤਾਬਾਂ ਮੇਰੀਆਂ ਹੋਰ ਆਉਣਗੀਆਂ, ਪਰ ਇਹ ਸਿਲਸਿਲਾ ਅਖੀਰ ਤੱਕ ਜਿੰਨਾ ਸਮਾਂ ਗੁਰੂ ਨੇ ਬਖਸ਼ਿਸ਼ ਕੀਤੀ ਹੈ ਉਮਰ ਦੀ, ਇਹ ਲੰਮਾ ਸਮਾਂ ਚੱਲਦਾ ਰਹੇਗਾ।
ਧੰਨਵਾਦ।